ਭਗਤ ਕਬੀਰ ਜੀ ਦਾ ਬਚਨ ਆ। ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਿੰਨਾ ਚਿਰ ਹਉਮੈ ਆ ਉਨਾ ਚਿਰ ਮਨੁੱਖ ਕੀ ਕਰਦਾ ਆ? ਮੈਂ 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 ਕਰ ਰਿਹਾ, ਹਰ ਇੱਕ ਜਗ੍ਹਾ ਤੇ ਮੈਂ ਲਗਾ ਰਿਹਾ। ਪਰ ਜਦੋਂ ਹਉਮੈ ਖਤਮ ਹੋ ਗਈ, ਫਿਰ ਤੂੰ ਤੂੰ ਕਰਤਾ ਤੂੰ ਹੁਆ, ਕਿ ਮਾਲਕ ਜੀ ਸਭ ਕੁਝ ਤੇਰਾ ਆ, ਮੇਰਾ ਤਾਂ ਕੁਝ ਹੈ ਹੀ ਨਹੀਂ ਸੰਸਾਰ 'ਚ। ਆ ਜਿਹੜਾ ਤਨ ਦਿੱਤਾ ਸਰੀਰ ਆ, ਇਹ ਵੀ ਉਸ ਮਾਲਕ ਦਾ ਆ। ਆ ਘਰ-ਬਾਰ, ਚੰਗਾ ਪਰਿਵਾਰ, ਸਾਕ ਸੰਬੰਧੀ, ਰਿਸ਼ਤੇਦਾਰ, ਸਭ ਕੁਝ ਇਹ ਦੁਨੀਆ 'ਚ ਜਿੰਨੀ ਵੀ ਮਾਣ ਵਡਿਆਈ ਮਿਲੀ ਆ, ਜੇਕਰ ਅੱਜ ਕਿਸੇ ਮੈਂ ਮੁਕਾਮ 'ਤੇ ਪਹੁੰਚਿਆ ਆ, ਮਾਲਕ ਜੀ ਮੇਰੇ ਅੰਦਰ ਇੰਨੀ ਤਾਕਤ ਹਿੰਮਤ ਨਹੀਂ ਹੈ ਮੈਂ ਕੁਝ ਕਰ ਸਕਾਂ। ਜੇ ਤੂੰ ਮੈਨੂੰ ਤਾਕਤ ਦਿੱਤੀ, ਹਿੰਮਤ ਦਿੱਤੀ ਹੈ, ਤੇ ਤਾਂ ਮੈਂ ਇੱਥੇ ਤੱਕ ਪਹੁੰਚ ਸਕਿਆ। ਉਹਦੇ ਜੀਵਨ ਦੇ ਅੰਦਰ ਹੰਕਾਰ ਨਹੀਂ ਬੋਲਦਾ। ਉਹ ਜਿਹੜਾ ਸਾਰੀ ਜਿਹੜੀ ਜਿਹੜੀ ਸਾਰੀ ਉਸ ਵਡਿਆਈ ਜਿਹੜੀ ਇਹ ਸਮਝਦਾ ਕਿ ਪਰਮੇਸ਼ਰ ਦੇਣ ਵਾਲਾ ਆ, ਫਿਰ ਉਹਦਾ ਜੀਵਨ ਜਿਹੜਾ ਹੰਕਾਰੀ ਨਹੀਂ ਬਣੇਗਾ। ਜੇ ਉਹ ਆਪਣੇ ਕਿਸੇ ਆਪਣਾ ਕੰਮ ਕਾਜ ਕਰਦਿਆਂ ਹੋਇਆਂ ਮੰਨ ਲਓ ਕਿਸੇ ਅਹੁਦੇ 'ਤੇ ਬੈਠਾ ਆ ਜਾਂ ਕੋਈ ਉਹ ਡਿਊਟੀ ਕਰ ਰਿਹਾ ਆ, ਉਹਦੇ ਵਿੱਚ ਕਦੇ ਵੀ ਉਹ ਜਿਹੜਾ ਨਕਾਮੀ ਨਹੀਂ ਦਿਖਾਵੇਗਾ, ਉਸ ਨੂੰ ਸਮੇਂ ਨਾਲ ਕਰੇਗਾ, ਕਿਸੇ ਨਾਲ ਧੋਖਾ ਨਹੀਂ ਕਰੇਗਾ। ਕਿਉਂਕਿ ਜਦੋਂ ਉਹਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਸਭ ਕੁਝ ਦੇਣ ਵਾਲਾ ਪਰਮੇਸ਼ਰ ਹੈ, ਮੇਰਾ ਕੀ ਹੈ, ਇਸ ਕਰਕੇ ਉਹ ਕੁਝ ਦੇਣ ਵਾਲੇ ਵੀ ਦੇਣ ਵੇਲੇ ਵੀ ਨਾ ਆਪਣਾ ਹੱਥ ਨਹੀਂ ਕੁੱਟੇਗਾ। ਉਹ ਕਹਿੰਦਾ ਮਾਲਕ ਦੇਣ ਵਾਲਾ, ਉਹਨੇ ਦੇਣਾ ਆ ਤੇ ਉਹਨੇ ਲੈਣਾ ਆ। ਦੇਣ ਵਾਲਾ ਵੀ ਪਰਮੇਸ਼ਰ ਹੈ ਤੇ ਇੱਕ ਜਿਹੜਾ ਲੈਣ ਵਾਲਾ ਮਨੁੱਖ ਹੈ ਉਹਦੇ ਅੰਦਰ ਵੀ ਪਰਮੇਸ਼ਰ ਰਹਿੰਦਾ ਆ। ਇਹ ਸਮਝ ਲੈਂਦਾ ਕਿ ਭਾਈ ਜੇਕਰ ਉਹ ਪਰਮੇਸ਼ਰ ਦੇਣ ਵਾਲਾ ਆ ਤਾਂ ਉਹ ਲੈਣ ਵਾਲਾ ਵੀ ਕਿਸੇ ਨਾ ਕਿਸੇ ਰੂਪ ਵਿੱਚ ਆਪ ਹੀ ਆ। ਤੇ ਫਿਰ ਉਹਨੂੰ ਜੀਵਨ ਦੇ ਅੰਦਰ ਕਿਸੇ ਗੱਲ ਦਾ ਘਾਟਾ ਨਹੀਂ ਹੁੰਦਾ। ਉਹਨੂੰ ਜੀਵਨ ਦੇ ਅੰਦਰ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਨਾ ਕਿ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਪਰੇ ਭੰਡਾਰ। ਕਿ ਮਾਲਕ ਦੇ ਘਰ ਦੇ ਵਿੱਚ ਕੋਈ ਤੋਟ ਨਹੀਂ ਹੈ, ਕੋਈ ਕਮੀ ਨਹੀਂ ਹੈ, ਸਭ ਕੁਝ ਦੇਣ ਵਾਲਾ ਇੱਕ ਹੀ ਹੈ, ਪਰਮੇਸ਼ਰ ਹੈ। ਇਸ ਕਰਕੇ ਜਿੰਨੇ ਵੀ ਜੀਵ ਪੈਦਾ ਕੀਤੇ ਸਾਰੇ ਉਹਦੇ ਆ। ਪਰ ਇਹ ਜੀਵਨ ਕਦੋਂ ਬਣਨਾ? ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਇਹ ਹੂੰ ਦਾ ਅਰਥ ਕੀ ਹੈ? ਹੰਕਾਰ, ਕਿ ਜੀਵਨ 'ਚ ਹਉਮੈ ਜਿਹੜੀ ਨਹੀਂ ਰਹੀ। ਫਿਰ ਕੀ ਹੋਇਆ? ਕਹਿੰਦੇ ਜਬ ਆਪਾ ਪਰਕਾ ਮਿਟ ਗਿਆ। ਹੁਣ ਜਦੋਂ ਆਪਾ ਪਰਕਾ, ਆਪਣਾ ਤੇ ਪਰਾਏ ਵਾਲਾ ਫਰਕ ਮਿਟ ਗਿਆ, ਖਤਮ ਹੋ ਗਿਆ। ਹੁਣ ਬੰਦਾ ਵੇਖੋ ਪਰਾਏ ਬੰਦੇ ਨੂੰ ਚੀਜ਼ ਜ਼ਿਆਦਾ ਨਹੀਂ ਦਿੰਦਾ, ਆਪਣੇ ਬੰਦੇ ਨੂੰ ਜ਼ਿਆਦਾ ਜਿਹੜਾ ਪਦਾਰਥ ਦਿੰਦਾ ਆ, ਕੋਈ ਵੀ ਚੀਜ਼ ਉਹਨੂੰ ਮਨਾ ਨਹੀਂ ਕਰਦਾ।
ਕਿ ਉਹਨੂੰ ਉਹਦਾ ਆਪਣਾ ਉਹਨੂੰ ਆਪਣਾ ਸਮਝਦਾ ਨਾ, ਪਰ ਜਦੋਂ ਸਾਰੇ ਮਨੁੱਖਤਾ ਨੂੰ ਹੀ ਆਪਣਾ ਸਮਝਣ ਲੱਗ ਪਿਆ, ਸਾਰੇ ਸੰਸਾਰ ਨੂੰ ਆਪਣਾ ਸਮਝਣ ਲੱਗ ਪਿਆ, ਫਿਰ ਕਦੇ ਵੀ ਉਹ ਆਪਣੇ ਜੀਵਨ 'ਚ ਨਾ ਨਹੀਂ ਕਰੇਗਾ। ਉਹ ਫਿਰ ਹਰ ਇੱਕ ਦਾ ਭਲਾ ਕਰੇਗਾ, ਹਰ ਇੱਕ ਬਾਰੇ ਚੰਗਾ ਸੋਚੇਗਾ। ਨਹੀਂ ਤਾਂ ਬੰਦਾ ਆਪਣੇ ਬਾਰੇ ਚੰਗਾ ਸੋਚਦਾ ਆ, ਆਪਣਾ ਹੀ ਭਲਾ ਚਾਹੁੰਦਾ, ਆਪਣੇ ਬਾਰੇ ਚੰਗਾ ਸੋਚਦਾ ਆ, ਆਪਣੇ ਜੀਵਨ ਨੂੰ ਹੀ ਜਿਹੜਾ ਖੇੜੇ ਵਿੱਚ ਰੱਖਣਾ ਚਾਹੁੰਦਾ ਆ, ਪਰ ਦੂਜੇ ਬਾਰੇ ਨਾ ਤਾਂ ਇਹਦੇ ਕੋਲ ਚੰਗਾ ਸੋਚਣ ਦਾ ਸਮਾਂ ਹੈ, ਨਾ ਭਲਾ ਕਰਨ ਦਾ ਸਮਾਂ। ਪਰ ਜਦੋਂ ਜੀਵਨ ਇਹਦਾ ਹਉਮੈ ਤੋਂ ਰਹਿਤ ਹੋ ਗਿਆ ਨਾ, ਤੇ ਗੁਰੂ ਪਿਆਰ ਵਾਲਿਓ, ਉਦੋਂ ਇਹ ਆਪਾ ਪਰਕਾ ਵਾਲਾ ਜਿਹੜਾ ਫਰਕ ਹੈ ਨਾ, ਮੇਰ ਤੇਰ ਵਾਲਾ ਫਰਕ, ਇਹ ਖਤਮ ਹੋ ਜਾਵੇਗਾ। ਜਤ ਦੇਖੋ ਤਤ ਤੂੰ, ਕਿਉਂਕਿ ਇਹਨੇ ਹੁਣ ਜਿੱਧਰ ਵੀ ਇਹ ਵੇਖਦਾ ਨਾ, ਕੌਣ ਨਜ਼ਰ ਆਉਂਦਾ ਆ? ਉਹ ਪਰਮੇਸ਼ਰ ਨਜ਼ਰ ਆਉਂਦਾ, ਅਕਾਲ ਪੁਰਖ ਨਜ਼ਰ ਆਉਂਦਾ ਆ। ਤੇ ਗੁਰੂ ਪਿਆਰ ਵਾਲਿਓ, ਸਾਡੇ ਇਸ ਭੁਲੇਖੇ ਨੂੰ, ਸਾਡੇ ਇਸ ਭਰਮ